ਗੁਰਮੁਖੋ, ਇਸ ਸਰੀਰ ਦਾ ਕੋਈ ਭਰੋਸਾ ਨਹੀਂ। ਤਾਂ ਹੀ ਸੰਤ ਜੀ ਕਹਿੰਦੇ ਹੁੰਦੇ ਸੀ, ਅਣਖ ਦਾ ਜੀਣਾ ਤੇ ਮਰਦਾਂ ਦੀ ਮੌਤ ਦਿਨ ਥੋੜੇ ਚਿਰ। ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਸੀ? 7 ਤੇ 9 ਸਾਲ। ਤੇ ਸਾਹਮਣੇ ਸਾਰੇ ਪਾਸੇ ਦੁਸ਼ਮਣ ਹੀ ਦੁਸ਼ਮਣ, ਤੇ ਚੋਲੇ ਪਾ ਕੇ, ਦਮਾਲੇ ਬੰਨ੍ਹ ਕੇ, ਸੂਬੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਰਹੇ ਗੁਰੂ ਗੋਬਿੰਦ ਸਿੰਘ ਦੇ ਪੁੱਤ। ਉਹਨੇ ਕਿਹਾ, ਤੁਹਾਡੀਆਂ ਪੁੱਤ ਬੋਟੀਆਂ ਲੀਰਾਂ ਹੋ ਜਾਣੀਆਂ, ਤੁਹਾਡਾ ਕਿਸੇ ਨੇ ਸਸਕਾਰ ਨਹੀਂ ਕਰਨਾ, ਤੁਹਾਡੇ ਕਿਸੇ ਨੇ ਖੱਫਨ ਨਹੀਂ ਪਾਉਣਾ। ਮੈਂ ਕਹਿੰਦਾ ਕਿੱਦਾਂ ਦਾ ਖੂਨ ਹੋਵੇਗਾ ਮੇਰੇ ਗੁਰੂ ਗੋਬਿੰਦ ਸਿੰਘ ਦਾ। ਬਾਬਾ ਫਤਿਹ ਸਿੰਘ ਹੱਸ ਕੇ ਕਹਿੰਦੇ, ਮਰਦਾਂ ਨੂੰ ਖੱਫਣਾਂ ਦੀ ਲੋੜ ਨਹੀਂ ਹੁੰਦੀ, ਤੂੰ ਆਪਣੀ ਤਿਆਰੀ ਕਰ, ਚਾਹੁੰਨਾ ਕੀ ਹੈ ਤੂੰ? ਉਹਨੇ ਕਿਹਾ, ਚਾਹੁੰਨਾ ਮੈਂ ਇਹ ਆ ਵੀ ਤੁਸੀਂ ਜੂੜਾ ਕਟਾ ਦਿਓ। ਨੌਜਵਾਨੋ ਧਿਆਨ ਦਿਓ ਜੇ ਸਮਾਗਮ। ਗੱਲ ਉੱਥੇ ਵੀ ਊੜੇ ਤੇ ਜੂੜੇ ਦੀ ਚੱਲੀ ਸੀ, ਬਾਜ ਤੇ ਤਾਜ ਦੀ। ਕਹਿੰਦੇ ਜੂੜਾ ਕਟਾ ਦਿਓ ਤੇ ਸਿਰ ਝੁਕਾ ਦਿਓ। ਤੇ ਬਾਬਾ ਫਤਿਹ ਸਿੰਘ ਕਹਿੰਦੇ, ਨਾ ਤੇ ਜੂੜਾ ਕਟਾਉਣਾ ਤੇ ਨਾ ਸਿਰ ਝੁਕਾਉਣਾ ਹੈ, ਤੂੰ ਜੋ ਕਰਨਾ ਕਰ ਲਾ। ਤੇ ਅੱਜ ਗੁਰਮੁਖੋ ਸਾਡਾ ਦੁਖਾਂਤ ਹੈ, ਅਸੀਂ ਰੋਜ਼ ਅਰਦਾਸ ਕਰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ। ਸਾਡੇ ਘਰ ਤੇ ਕੋਈ ਦਾਨ ਵੀ ਨਹੀਂ ਰਹਿ ਗਿਆ। ਹਿੰਦੂ ਵੀਰ ਆਪਦੇ ਧਰਮ 'ਚ ਪੱਕੇ ਆ, ਉਹ ਜਦੋਂ ਉਹਨਾਂ ਦੇ ਬੱਚਾ ਜੰਮਦਾ ਮੁੰਡਨ ਹੁੰਦਾ। ਮੁਸਲਮਾਨਾਂ ਦੇ ਆਪਦੇ ਪੱਕੇ ਆ, ਬੀਬੀਆਂ ਵੀ ਉਹਨਾਂ ਦੀਆਂ ਬੁਰਕਾ ਪਾਉਂਦੀਆਂ।